ਨਾਲ ਨਹਾ ਰਹੇ ਹੋ, ਕੀ ਕਾਰਨ?
ਸਭ ਤੋਂ ਪਹਿਲਾਂ ਜੀ ਟੀਟੂ ਬਾਣੀਆ ਵੱਲੋਂ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦੇਖੋ ਜੀ, ਬੁੱਢਾ ਨਾਲਾ ਸਾਫ਼ ਕਰਵਾਉਣ ਦੇ ਵਾਸਤੇ ਮੈਂ 10 ਸਾਲ ਮੈਂ ਬੜਾ ਸਟਰਗਲ ਕਰ ਰਿਹਾ, ਤੁਹਾਨੂੰ ਲੋਕਾਂ ਨੂੰ ਪਤਾ ਹੀ ਆ। ਕਦੇ ਮੈਂ ਰੰਗ ਕਰ ਰਿਹਾ ਵਾਂ ਇੱਥੇ, ਕਦੇ ਮੈਂ ਮਹੰਤ ਨਚਾ ਰਿਹਾ ਵਾਂ, ਕਦੇ ਬੁੱਢੇ ਨਾਲੇ ਤੇ ਮੈਂ ਕੇਕ ਕੱਟ ਰਿਹਾ ਵਾਂ, ਕਦੇ ਮੈਂ ਸੈਂਪਲ ਲੈ ਕੇ ਆ ਰਿਹਾ ਵਾਂ, ਪਰ ਬੁੱਢਾ ਨਾਲਾ ਦਿਨ ਤੇ ਦਿਨ ਗੰਦਾ ਹੁੰਦਾ ਜਾਂਦਾ ਵਾ। ਕਰੋਨਾ ਦੌਰਾਨ 3 ਦਿਨਾਂ ਦੇ ਵਿੱਚ ਬੁੱਢਾ ਨਾਲਾ ਠੀਕ ਹੋ ਗਿਆ ਸੀਗਾ, ਪਰ ਸਾਡੀ ਸਰਕਾਰਾਂ ਜਿਹੜੀ ਹੈਗੀਆਂ ਨੇ ਉਹ ਸੁੱਤੀਆਂ ਪਈਆਂ ਨੇ, ਸਾਡੇ ਲੀਡਰ ਸੁੱਤੇ ਪਏ ਨੇ। ਰਵਨੀਤ ਬਿੱਟੂ ਨੇ ਸਾਫ਼ ਕਰਵਾਇਆ ਸੀ ਬੁੱਢਾ ਨਾਲਾ, ਵਾਅਦਾ ਕੀਤਾ ਸੀਗਾ ਚੋਣਾਂ ਵਿੱਚ ਵੀ 3 ਸਾਲ ਇਹਦੀ ਕਾਂਗਰਸ ਦੀ ਸਰਕਾਰ ਵੀ ਸੀਗੀ। ਆਹ ਦੇਖੋ, ਮੈਂ ਦਿਖਾਉਣ ਆਇਆ ਵੀ ਬੁੱਢੇ ਨਾਲੇ ਦਾ ਪਾਣੀ ਇਹਨੇ ਸਾਫ਼ ਕਰਵਾਤਾ। ਮੈਂ ਤਾਂ ਇਹਨਾਂ ਨੂੰ ਬੇਨਤੀ ਕਰਦਾ ਵੀ ਤੁਸੀਂ ਵੀ ਨਹਾਓ। ਆਹ ਦੇਖੋ, ਟੀਟੂ ਬਾਣੀਆ ਨਹਾ ਰਿਹਾ ਵਾ, ਕਿਉਂਕਿ ਇਹਨਾਂ ਨੇ ਸਾਡੇ ਪੰਜਾਬ ਦੇ ਲੋਕਾਂ ਦਾ ਜਲੂਸ ਕੱਢਤਾ, ਮੈਂ ਆਪਣੇ ਵੀ ਜਲੂਸ ਕੱਢਤਾ। ਅੱਜ ਮੈਂ ਆਪਣਾ ਜਲੂਸ ਕੱਢ ਕੇ ਇਹਨਾਂ ਦਾ ਜਲੂਸ ਕੱਢ ਰਿਹਾ ਵਾਂ। ਆਪਣੇ ਆ ਸਾਰੀ ਜਵਾਨੀ ਖਾ ਗਏ, ਆ ਕਿਸਾਨੀ ਖਾ ਗਏ, ਆ ਨੌਜਵਾਨੀ ਖਾ ਗਏ। ਮੈਂ ਲੁਧਿਆਣਾ ਵਾਸੀ ਨੂੰ ਬੇਨਤੀ ਕਰਨਾ ਚਾਹੁੰਦਾ ਵਾਂ ਵੀ ਮੈਨੂੰ 13 ਸਾਲ ਹੋ ਗਏ ਤੁਹਾਡੀ ਲੜਾਈ ਲੜਦੇ ਨੂੰ, ਤੇ ਹੁਣ ਮੇਰਾ ਤੁਸੀਂ ਸਾਥ ਦਿਓ, ਕਿਉਂਕਿ ਅਸੀਂ ਜਿਹੜੇ ਲੋਕ ਹੁੰਦੇ ਆ, ਅਸੀਂ ਯਾਨੀ ਜਜ਼ਬਾਤੀ ਹੁੰਦੇ ਆ। ਸਾਨੂੰ ਪਤਾ ਵਾ ਜੇ ਤੁਸੀਂ ਮੇਰਾ ਸਾਥ ਨਾ ਦਿੱਤਾ, ਆਉਣ ਵਾਲੀਆਂ ਪੀੜ੍ਹੀਆਂ ਤੁਹਾਨੂੰ ਪੁੱਛਣਗੀਆਂ ਕਰਾਂ, ਤੁਹਾਨੂੰ ਕਹਿਣਗੀਆਂ ਵੀ ਇੱਕ ਬੰਦਾ 13 ਸਾਲ ਤੋਂ ਤੁਹਾਡੇ ਵਾਸਤੇ ਲੜਦਾ ਸੀ, ਤੁਸੀਂ ਉਹਨੂੰ ਵੋਟ ਨਹੀਂ ਪਾ ਸਕੇ।
ਹਾਂ, ਉਹੀ ਸਵਾਲ ਆ ਮੇਰਾ ਵੀ ਵੋਟ ਕਿਉਂ ਨਹੀਂ ਪਾਉਂਦੇ ਤੁਹਾਨੂੰ ਜਦੋਂ
ਆਹੀ ਗੱਲ ਬਾਤ ਆ ਜੀ, ਜਾਗਣਗੀ ਦੁਨੀਆ, ਦੁਨੀਆ ਜਾਗੂਗੀ ਕਰਾ। ਅੱਜ ਹਸਪਤਾਲ ਕੈਂਸਰਾਂ ਨਾਲ ਭਰੇ ਪਏ ਆ, ਪੰਜਾਬ ਕੈਂਸਰ ਦੀ ਰਾਜਧਾਨੀ ਬਣਦਾ ਪਿਆ ਵਾ। ਆਹ ਕੀ ਕਰਦੇ ਪਏ ਆ? ਆਹ ਹਾਕੀ ਖੇਲੀ ਜਾਂਦੇ ਆ, ਫੁੱਟਬਾਲ ਖੇਲੀ ਜਾਂਦੇ ਆ, ਕਹਿੰਦੇ ਗੋਲ ਗੱਪੇ ਖਾ ਲਏ ਜੀ। ਆ ਸਾਡੇ ਮੁੱਦੇ ਨਹੀਂ ਆ, ਸਾਡੇ ਮੁੱਦੇ ਆਹ ਵਾ। ਇਹਨਾਂ ਨੂੰ ਮੈਂ ਜਗਾਉਣ ਲੈ ਕੇ ਆਇਆ ਵਾਂ। ਅੱਜ ਲੀਡਰਾਂ ਦੇ ਮੂੰਹ ਤੇ ਚਪੇੜ ਮਾਰੀ ਆ ਮੈਂ ਅੱਜ ਇਹ ਨਹਾ ਕੇ ਮੈਂ ਲੀਡਰਾਂ ਦੇ ਮੂੰਹ ਤੇ ਚਪੇੜ ਮਾਰੀ ਆ। ਦੇਖੋ, ਆਹ ਦੇਖੋ।
ਇਹ ਬੁੱਢੇ ਨਾਲੇ ਦਾ ਪਾਣੀ ਲਿਆਂਦਾ?
ਬੁੱਢੇ ਨਾਲੇ ਦਾ ਪਾਣੀ ਲੈ ਕੇ ਆਂਦਾ ਜੀ, ਕਹਿੰਦੇ ਜੀ ਸਾਫ਼ ਹੋ ਗਿਆ। ਕਰੋਨਾ ਨੇ 3 ਦਿਨਾਂ ਦੇ ਵਿੱਚ ਸਾਫ਼ ਕਰਤਾ ਸੀਗਾ, ਪਰ ਸਾਡੇ ਜਿਹੜੇ ਲੀਡਰ ਹੈਗੇ ਆ ਉਹ ਸਿਆਸਤ ਕਰਦੇ ਆ, ਸਾਡੇ ਲੀਡਰ ਸਿਆਸਤ ਕਰਦੇ ਆ, ਪਰ ਇਹਨੂੰ ਠੀਕ ਨਹੀਂ ਕਰਦੇ ਇਹਨੂੰ ਪੂਰਾ। ਮੈਂ ਅੱਜ ਬੇਨਤੀ ਕਰਨਾ ਚਾਹੁੰਦਾ ਸਾਰੇ ਲੋਕਾਂ ਨੂੰ, ਆਹ ਦੇਖੋ ਜੀ, ਮੈਂ ਆਪਣਾ ਜਲੂਸ ਕੱਢ ਕੇ ਇਹਨਾਂ ਲੀਡਰਾਂ ਦਾ ਜਲੂਸ ਕੱਢ ਰਿਹਾ ਮੈਂ ਇਹਨਾਂ ਦਾ। ਆਹ ਤਾਂ ਬਿਸਲੇਰੀ ਵਾਲਾ ਪਾਣੀ ਪੀਂਦੇ ਆ, ਆਹ ਮਹਿੰਗੀਆਂ ਮਹਿੰਗੀਆਂ ਬੋਤਲਾਂ ਪੀਂਦੇ ਆ, ਪਰ ਸਾਡੇ ਜਵਾਕ ਜਿਹਨਾਂ ਨੂੰ ਆਹ ਮਾਰ ਰਹੇ ਆ। ਆਹ ਬੁੱਢੇ ਨਾਲੇ ਦਾ ਪਾਣੀ ਆ ਯਾਰ। ਬੁੱਢਾ ਨਾਲਾ ਆਹੀ ਹੈ ਜੀ, ਮੇਰੇ ਕੋਲ ਕੋਈ ਹੁਣ ਤਰੀਕਾ ਨਹੀਂ ਬਚਿਆ। ਮੈਂ ਸਾਰੇ ਤਰੀਕੇ ਅਪਣਾ ਲਏ, ਤੁਹਾਨੂੰ ਸਾਰਿਆਂ ਨੂੰ ਪਤਾ ਹੀ ਆ, ਤੁਸੀਂ ਚੈਨਲਾਂ ਤੇ ਖਬਰਾਂ ਲਾਉਂਦੇ, ਮੇਰੇ ਕੋਲ ਕੋਈ ਤਰੀਕਾ ਨਹੀਂ ਬਚਿਆ। ਹੁਣ ਮੇਰੇ ਕੋਲ ਆਹੀ ਤਰੀਕਾ ਵਾ। ਇਸ ਕਰਕੇ ਮੈਂ ਵੀ ਆਹ ਪ੍ਰੋਟੈਸਟ ਕਰ ਰਿਹਾ ਵਾਂ, ਐਮਪੀ ਚੋਣ ਲੜ ਰਿਹਾ ਵਾਂ। ਮੇਰੇ ਵਾਸਤੇ ਬੜੀ ਕਠਿਨ ਘੜੀ ਆ ਆਹ। ਕਈ ਇਸ ਨੂੰ ਤਮਾਸ਼ਾ ਵੀ ਦੱਸਣਗੇ ਕਰਾ, ਕਈ ਇਹਨੂੰ ਕਹਿਣਗੇ ਡਰਾਮਾ ਵੀ ਦੱਸਣਗੇ ਕਰਾ। ਆਹ ਡਰਾਮਾ ਨਹੀਂ ਆ, ਆਹ ਲੋਕਾਂ ਦੇ ਮੁੱਦੇ ਆ, ਆਹ ਲੋਕਾਂ ਦੇ ਮੁੱਦੇ ਆ ਜਿਹੜੇ ਮੈਂ ਅੱਜ ਲੈ ਕੇ ਆਇਆ ਵਾਂ, ਆਹ ਲੋਕਾਂ ਦੇ ਮੁੱਦੇ ਆ।